ਹਾਏ, ਕਿੰਨੀ ਠੰਡ ਆ ਗਈ। ਲਓ ਜੀ, ਮੱਝਾਂ ਦੇ ਪੱਲੜ ਚੱਕ ਤੇ ਆਪਾਂ। ਠੰਡ ਆ ਜਿਹੜੀ ਅੱਜ ਇੰਨੀ ਜ਼ਿਆਦਾ ਆ, ਜਿੰਨੀ ਵੀ ਕਹਿ ਦੋ। ਧੁੰਦ ਦੇਖੋ ਬਹੁਤ ਜ਼ਿਆਦਾ ਆ, ਉਹ ਦੇਖੋ ਟਾਵਰ ਦੀਂਦਾ ਨਹੀਂ ਹੈਗਾ। ਅੱਜ ਸਾਡਾ ਸੀਰੀ ਵੀ ਨਹੀਂ ਆਇਆ ਹੈਗਾ। ਹੁਣ ਮੱਝਾਂ ਆਪਾਂ ਬਾਹਰ ਕੱਢਾਂਗੇ, ਬਾਹਰ ਆ ਖੁੱਲੀਆਂ ਤੇ ਪੱਠੇ ਪਾਏ ਹੋਏ ਆ।
ਐ ਖਿੱਚ ਲੈਂਦੀਆਂ ਨੇ ਇੱਧਰ ਇੱਧਰ ਤਾਂ ਹੋਇਆ। ਮੈਂ ਤਾਂ ਆ ਗਿਆ, ਉਹ ਜਾਂਦੀ ਕੱਢ ਜਾਂਦੀ। ਪਰੇ ਨਹੀਂ ਭੱਜਣ ਦੀ ਆ ਝੋਟੀ।
ਪਰੀ ਆ। ਓਹੋ, ਕਿਵੇਂ ਦੇ ਲੰਗੇ ਮਾਰਦੀ ਆ।
ਤਾਂ ਹੀ ਤੇ ਉਹ ਭੱਜਦੀ ਆ ਤੇ ਕਿਸ ਮਾਰਦੀ
ਮੈਕਸ ਚੱਲ।
ਹੈ। ਫਰਸ਼ ਤਾਂ ਤਰੇਲ ਨਾਲ ਸਾਰਾ ਧੋਤਾ ਜਾਂਦਾ ਜਮਾ।
ਹੋਰ
ਪੂਰਾ।
ਥੋੜੀ ਠੰਡ ਆ ਗਈ ਆਖਣੀ।
ਚੱਲ। ਆਹ ਕਿਵੇਂ ਭੱਜਦੀ ਆ ਨਾ, ਦੁੱਕੜੀਆਂ ਮਾਰਦੀ।
ਕੌਣ?
ਆਹ ਝੋਟੀ।
ਹੋਰ।
ਹੋ ਹੋ ਜਾ।
ਬਹੁਤ ਠੰਡ ਆ ਇਹ ਅੱਜ ਤਾਂ, ਹਵਾ ਚੱਲੀ ਜਾਂਦੀ ਹੈ। ਲਓ ਜੀ, ਆਪਾਂ ਮੱਝਾਂ ਕੱਢਤੀਆਂ ਬਾਹਰ। ਅੱਜ ਠੰਡ ਆ ਜਿਹੜੀ ਬਾਹਲੀ ਜ਼ਿਆਦਾ ਹੋਈ ਪਈ ਆ, ਧੁੰਦ, ਹਵਾ ਵੀ ਚੱਲੀ ਜਾਂਦੀ ਆ। ਤੇ ਇੱਧਰ ਲਾ ਲਈ ਆ ਕੱਪੜਿਆਂ ਵਾਲੀ, ਸਰਫ ਪਾਉਂਦੇ ਆ ਕਿਉਂਕਿ ਕੱਪੜੇ ਹਨਾ ਉੱਤਮ ਦੇ ਸਕੂਲ ਵਾਲੀ ਵਰਦੀ ਹੈਗੀ, ਉਹਦੇ ਕਰਕੇ ਆਪਾਂ ਨੂੰ ਧੋਣੇ ਪੈਣੇ ਨੇਗੇ, ਨਹੀਂ ਤਾਂ ਇੰਨੀ ਲੋੜ ਨਹੀਂ ਸੀ। ਅੱਜ ਸੰਡੇ ਆ, ਕੋਟ ਕੂਟ ਧੋਣਾ, ਉਹਦੇ ਕਰਕੇ ਅੱਜ ਮਜਬੂਰੀ 'ਚ ਆਪਾਂ ਨੂੰ ਮਸ਼ੀਨ ਲਾਉਣੀ ਪੈ ਰਹੀ ਆ, ਨਹੀਂ ਤਾਂ ਮਸ਼ੀਨ ਲਾਉਣੀ ਨਹੀਂ ਸੀਗੀ ਆਪਾਂ। ਠੰਡ ਹੈਗੀ ਆ ਬਾਹਲੀ ਜ਼ਿਆਦਾ ਜੀ, ਕੱਲ੍ਹ ਵੀ ਬਹੁਤ ਠੰਡ ਸੀਗੀ, ਅੱਜ ਵੀ ਬਹੁਤ ਠੰਡ ਆ। ਉੱਤਮ ਵੀ ਉੱਠ ਗਿਆ। ਬਲੱਡ ਠੀਕ ਆ ਵੀ ਤੁਹਾਡਾ?
ਬਲੱਡ ਚੈੱਕ ਨਹੀਂ ਕਰਿਆ ਬਈ, ਕਰਨਾ ਹੈ ਹਾਲੇ।
ਮੰਮੀ ਠੀਕ ਹੈ ਤੂੰ?
ਹਾਂ। ਠੀਕ ਆ, ਮੈਂ ਵੀ ਬਲੱਡ ਚੈੱਕ ਕਰਨਾ, ਫਿਰ ਚਾਹ ਦੀ ਘੁੱਟ ਪੀਉ, ਨਹੀਂ ਪੀਣੀ।
ਲੈ ਮੈਂ ਕਰ ਦਿੰਨੀ ਆ।
ਬੱਗਾ ਤੁਹਾਡਾ ਆਇਆ ਹੀ ਨਹੀਂ।
ਅੱਜ ਆਇਆ ਨਹੀਂ ਉਹ ਵੀ, ਪਤਾ ਨਹੀਂ ਕਿਉਂ ਨਹੀਂ ਆਇਆ ਹੈਗਾ।
ਹੈਂ? ਕੀ ਪਤਾ ਕੀ ਉਹ ਲਾ ਦੂਗੀ ਬਹਾਨੇ, ਇਹ ਕਹਿੰਦੇ ਕੋਈ ਗੱਲ ਚੂੜਾ ਹੀ ਦੱਸਦੀ ਸੀ ਉਹਨੂੰ।
ਲੈਣ ਜਾਣਾ ਫਿਰ ਹੋ ਜੂ।
ਇਹਨੂੰ ਤਾਂ ਲੈਣ ਤਾਂ ਕਿੱਥੋਂ ਜਾਣਾ ਹੈ?
ਚਾਹ ਫਿਰ ਲਿਆ ਦਾ। ਹਾਂ, ਇਹ ਕੀ ਚੱਲੀ ਜਾਂਦੀ ਸੀ।
ਮੇਰਾ ਮੈਨੂੰ ਠੀਕ ਲੱਗਦਾ ਆਪਦੇ ਆਪ ਨੂੰ।
ਠੀਕ ਲੱਗਦਾ ਸੀ।
ਹੂੰ।
ਮੈਡਮ ਕਿੱਥੋਂ ਦੀ ਹੈ ਇਹ?
ਯੂ ਐਸ ਏ ਦੀ।
Madam U S A ਦੀ ਆ।
ਰਾਏਕੋਟ ਦੀ ਹੈ ਇਹ।
ਰਾਏਕੋਟ ਦੀ, ਰਾਏਕੋਟ ਦੀ।
ਭਾਈ ਵੀ ਯੂ ਐਸ ਏ ਦਾ ਹੈ।
ਪੇਸ਼ੈਂਟ ਵੀ ਯੂ ਐਸ ਏ ਤੋਂ ਆਏ ਨੇ।
ਪੇਸ਼ੈਂਟ ਯੂ ਐਸ ਏ ਤੋਂ ਆ।
ਹੁਣ ਨਹੀਂ ਯੂ ਐਸ ਏ ਤੋਂ ਆਈ, ਆਏ ਵੀ ਨਿਊ ਜਰਸੀ ਤੋਂ ਆ।
ਆ ਗਿਆ, ਆ ਗਿਆ ਬੰਗਾ।
ਸਾਰਾ ਹਿਸਾਬ ਲਾ। ਨਹੀਂ,
ਅੱਛਾ, ਦਿਹਾੜੀ ਆਏ।
ਇਹ ਤਾਂ ਦਿਹਾੜੀਏ ਨੇ ਇੱਧਰ।
ਡੇਢ ਸੌ।
ਇਤਨਾ
ਕਿੰਨਾ
ਹੂੰ, ਪਚਾਸੀ ਇੱਕ ਸੌ ਉਣੱਤਰ।
ਇੱਕ ਸੌ ਉਣੱਤਰ,
ਵਧਿਆ ਹੋਇਆ ਵੀ ਇਹ ਵੀ ਥੋੜਾ ਜਿਹਾ।
ਰੇਟ? ਉਨੱਤਰ ਹੀ ਹੈ ਫਿਰ।
ਇੱਕ ਸੌ ਉਣੱਤਰ ਆ ਬਾਪੀ।
ਹੂੰ।
ਹਾਂ, ਫਿਰ ਘੱਟ ਜੂ।
ਬਸ ਕੱਟ ਦੋ ਕੋਲ।
ਗੋਲੀ ਲਿਓ ਹੁਣ ਵੀ।
ਹੁਣ ਵੀ ਗੋਲੀ ਲੈਣੀ ਪਈ।
ਮੇਰਾ ਤਾਂ ਘੱਟ ਜੂ।
ਕੋਈ ਕੰਮ ਲਾ ਲਿਆ ਹੋਣਾ ਕੋਈ।
ਹੈਂ? ਉਹਦੇ ਨਾਲ ਲੜਾਈ ਕਰਨ ਦੀ ਭੋਰਾ ਫਿਰ ਤੇ ਹੁਣ
ਧੁੰਦ ਦੇਖੋ ਕਿੰਨੀ ਆ ਜੀ ਅੱਜ, ਬਾਹਲੀ ਜ਼ਿਆਦਾ ਠੰਡ ਹੋਈ ਪਈ ਆ। ਮਿਸਤਰੀ ਵਿਚਾਰੇ ਪਤਾ ਨਹੀਂ ਕੀ ਕੰਮ ਕਰਨਗੇ ਅੱਜ। ਅੱਜ ਆਪਣੇ ਆਹ ਵਾਲਾ ਅੱਗੇ ਵਾਲਾ ਜਿਹੜਾ ਫਰੰਟ ਆ, ਇਹ ਪਲਾਸਟਰ ਹੋਣਾਗਾ। ਇੱਧਰ ਸਾਈਡਾਂ ਤੋਂ ਪਿੱਛੋਂ ਸਾਰੇ ਹੋ ਗਿਆ। ਅਤੇ ਇੱਧਰ ਵੀ ਕਰ ਰਿਹਾ ਸੀ ਕੱਲ੍ਹ ਵਾਲੀ, ਕੱਲ੍ਹ ਕੰਧ ਦੋ ਤਿੰਨ ਦਿਨ ਹੋ ਗਏ ਇੱਧਰ ਕਰਦਿਆਂ ਨੂੰ। ਆਹ ਦੇਖੋ ਉਹ ਉੱਪਰ ਹੀ ਇੱਧਰ ਜਗ੍ਹਾ ਘੱਟ ਆ ਗਈ ਤੇ ਉਹਦੇ ਕਰਕੇ ਉਹ ਸਾਰਾ ਕਰਤਾ ਉੱਪਰ ਵਾਲਾ। ਅੱਜ ਆਹ ਫਰੰਟ ਕਰਨਾਗਾ, ਬਸ ਆਹ ਫਰੰਟ ਫਰੰਟ ਰਹਿ ਗਿਆ ਹੁਣ ਪਲਾਸਟਰ ਵਾਲਾ ਆਪਣਾ। ਬਾਕੀ ਸਾਰਾ ਕੰਮ ਆਪਣਾ ਪਲਾਸਟਰ ਦਾ ਜਿਹੜਾ ਹੋ ਗਿਆ ਉਹ ਕੰਪਲੀਟ, ਤੇ ਹਜੇ ਤੇ ਡਿਜ਼ਾਈਨ ਬਣਾਉਣਾ। ਚਲੋ ਜੀ, ਕਿਚਨ ਮੇਂ ਚਲਤੇ ਹੈਂ ਹਮ।
ਹਾਏ, ਢੱਕਣ ਡਿੱਗ ਪਿਆ। ਉੱਤੋਂ ਦੇ।
ਚਲੋ ਜੀ, ਆਪਾਂ ਧਾਰਾਂ ਕੱਢਣ ਚੱਲਦੇ ਹਾਂ।
ਹਾਏ ਵਾਹਿਗੁਰੂ। ਸੰਨੀ ਕਿਉਂ ਡੋਲਦੀਆਂ ਨੇ?
ਬਾਲਟੀਆਂ ਆਪਾਂ ਚੱਕ ਲੈਂਦੀਆਂ।
ਕੁੱਤਾ ਦਾ ਤੇਰਾ ਹੋ ਗਿਆ। ਇਹ ਅੱਗੇ ਤੇ ਗੰਦੀ ਬਹੁਤ ਹੋ ਰਹੀ ਆ।
ਦੂਜੀ ਲੈ ਲਾ। ਆ ਪੱਲੜ ਪੱਲੜ ਜਿਹਾ ਫੇਰ ਲਾ ਉੱਤੇ।
ਪਹਿਲਾਂ ਤਾਂ ਪਾਣੀ ਲਾਉਂਗੇ, ਬਾਲਟੀ ਤਾਂ ਬਹੁਤ ਗੰਦੀ ਹੋ ਗਈ ਹੈ, ਧੋ ਲਾਂਗੇ। ਆ ਭੈਣ ਜੀ, ਕਾਲਾ ਪਾਣੀ ਨਹੀਂ ਤੇ
ਉਹ ਚ ਕੱਢ ਲਾ, ਇਹ ਚ ਡੱਬੇ ਚ ਕੱਢਣ ਨੂੰ ਲਿਆਈ ਸੀ। ਹਾਂ, ਇਹ ਚ ਥੋੜਾ ਜਿਹਾ ਇਹ ਚ ਕੱਢ ਦੇ ਬਸ। ਮੈਂ ਕਿਹਾ ਨਿੱਘਾ ਜਿਹਾ।
ਖਾਲੀ ਹੈ।
ਮੇਛੀ ਵੀ ਨਹੀਂ ਆਇਆ ਅੱਜ ਫਿਰ, ਅੱਗੇ ਤਾਂ ਉਹ ਆ ਜਾਂਦਾ ਪਹਿਲੀ।
ਮੈਨੂੰ ਕਿਹਾ ਗਿਆ ਮੈਂ ਥੋੜੀ ਸੀ ਵੀ ਉਹਦੇ ਘਰ ਵਾਲੀ ਆ ਗਈ ਇੱਥੇ ਜਾਂ ਕੋਈ ਹੋਰ ਆ ਗਿਆ ਪੈਸੇ ਮੰਗਣ।
ਕੋਈ ਨਹੀਂ ਆਇਆ ਸੀਗਾ ਤੂੰ।
ਹਾਂ, ਆ ਬੇਕਾਰ ਜਨਾਨੀ।
ਨਾਲ ਇਹਨਾਂ ਦੇ
ਇਹਨਾਂ ਨੇ ਵੀ ਚੱਲ ਉਂਗਲਾਂ ਲਾਈਆਂ ਹੋਈਆਂ ਨੇ।
ਟੋਟੇ ਫੁੱਟ
ਹੋਰ ਬੂਟਾਂ ਦੀ ਸਫਾਈ ਕਰਦੀ ਹੈ ਹਾਂ, ਧੁੱਪ ਨਿਕਲੀ ਹੈ ਅੱਜ। ਇਹਦੇ ਵਿੱਚ ਪਤਾਵੇ ਜੇ ਕੱਢ ਰੱਖੇ ਨੇ ਉੱਥੋਂ, ਇਹਨਾਂ ਦੇ ਮਿਲ ਜਾਣਗੇ ਤਾਂ ਕਾਲੇ ਧਨੀਏ।
ਇਹ ਮਤਾਵੇ ਲਿਆਉਣ ਵਾਲੇ ਆ, ਵਿੱਚ ਹੈ ਨਹੀਂ। ਹਾਂ, ਲਿਆਉਣੇ ਆ, ਇਹ ਮੰਗਾਉਂਗੀ ਮੈਂ।
ਹਾਂ, ਸਾਫ਼ ਹੋ ਗਏ।
ਸਾਫ਼ ਹੋ ਗਏ। ਇਹ ਤਾਂ ਬਾਹਰ ਪਏ ਕਰਕੇ ਜੇ ਐ ਹੋ ਗਏ।
ਲਾ ਆ ਤਾਂ ਸਿੱਧੇ ਵਾਲਾ ਹੀ ਆ।
ਹੂੰ,
ਹੂੰ।
ਵਧੀਆ ਨਹੀਂ ਹੈਗਾ।
ਨਾ ਦੇਖੀ, ਉਹ ਲਾ ਲਿਆ ਕੈਮਰਾ।
ਬਾਟੀ ਲਿਆਵਾਂ?
ਹੂੰ।
ਇਹ ਤੇ ਐਂ ਬੋਰ ਆਊਗਾ, ਬੋਰੀ ਆਊਗੀ ਇਹ ਤੇ ਐਂ। ਗੁਰਮੇਲ ਕਰੋ ਉਹ ਖਾਂਦੀਆਂ ਨੇ। ਹਾਏ ਨਹੀਂ, ਗਿੱਲੀਆਂ ਜਰਾਬਾਂ ਨਹੀਂ ਆ। ਮੈਂ ਵੀ ਕਰੀ ਨੇ ਠੰਡ ਤੋਂ ਨਹੀਂ ਜਾਂਦੀ।
ਮੇਰਾ ਹੂੰ ਮਿਲ ਜੂਗੀ। ਇਹਨੂੰ ਮਿਲਾ ਪਤਾ ਨੀ ਕਿਹਨੂੰ ਕਿਹਨੂੰ ਲਾਵਾਂ, ਇਹਦਾ ਕਿਹੜਾ ਪਤਾ ਲੱਗਦਾ।
ਕੌਣ ਲਾਵਾਂ?
ਇਹ ਚੀਜ਼ ਮਿਲ ਗਈ ਨਾਮ
ਆਵਾਂ ਫਰੈਂਡ ਦਾ ਫੋਨ।
ਹਾਂ ਹਾਂ।
ਵਾਧੂ।
ਕਿਆ ਫੰਡਾਂ ਵੱਢਦੀਆਂ
ਮੰਮੀ ਕਰਦੀ ਹੈ ਹੈ
ਹਾਂ, ਕਹੇ ਤਾਂ ਹੋ ਰਿਹਾ।
ਵੱਡੀਆਂ ਪਈਆਂ ਨੇ।
ਬੱਗੇ ਨੂੰ ਆ ਪੁੱਛਦੀ, ਬੱਗੇ ਨੂੰ ਮਿਲਦਾ ਭਾਜੀ ਵੀ ਆਵਾਂ ਪੱਖੇ ਲੈ।
ਆਵਾਂ।
ਮੰਮੀ ਕਹਿੰਦੀ ਕਿਹ ਜਾਂਦਾ ਹੋ ਗਿਆ
ਕਹੇ ਹੋਰ ਹੁਣ ਪੁੱਛ ਕੇ ਦੇਖ।
ਇਹ ਮੇਰੇ ਬੂਟ ਕਿੱਥੇ ਨੇ?
ਐ ਜੇ ਤੇ ਫਿਰ ਫਰੈਂਡਾਂ ਮਰਦੀਆਂ ਨੇ ਮੰਮੀ।
ਪੁਰਾਣੇ ਉਹ ਬਣੇ ਇੱਧਰ।
ਹਾਂ,
ਮਿੱਸੇ ਦੇ ਨਾਲ।
ਹੋਰ ਰੜੇ ਜੇ ਤੇ ਹੂੰ ਰੜੇ ਜੇ।
ਢਿੱਡ ਦਾ ਗਿੱਟਲਾ ਮੁੱਕੀ ਜਾਂਦਾ। ਹੁਣ ਕਿੱਡਾ ਢਿੱਡ ਲੱਗਦਾ।
ਇਹ ਥੋੜੇ ਸਾਲਾਂ 'ਚ ਹੀ ਹੋ ਗਿਆ ਕੰਮ।
ਹੂੰ।
ਪ੍ਰਦੀਪ ਦੇ ਵਿਆਹ ਵਾਲੇ ਦਿਨ ਮੈਂ ਦੇਖ ਕੇ ਆਇਆ ਪਿਆ ਸੀ।
ਪ੍ਰਦੀਪ ਦੇ ਵਿਆਹ ਨੂੰ ਤਾਂ ਸਾਲ ਦੋ ਸਾਲ ਹੋ ਗਏ, ਬਾਰਾਂ ਸਾਲਾਂ ਦੀ ਗੱਲ ਹੋ ਗਈ।
ਆ ਤੀਜੇ ਦਿਨ ਖਾ ਜਾਂਦੇ ਕਿਲੋ ਮੂੰਗਫਲੀ।
ਹੋਰ
ਹੂੰ, ਇਹ ਵੀ ਨਸ਼ਾ ਹੀ ਆ।
ਰੁਲਦੂ ਆ ਗਿਆ ਪਾਪਾ।
ਪੂਰਾ ਹੀ ਨਸ਼ਾ ਮੰਮੀ ਮੂੰਗਫਲੀ ਖਾਣ ਦਾ।
ਸੱਚੀ।
ਉਹ ਰੇੜੀ ਪਵਾ ਆਂਦਾ ਯਾਰ ਮੇਰੇ ਨਾਲ।
ਪਾਪਾ ਤੇ ਢਿੱਡ ਤੇ ਪਗਾ ਰੱਖੀ
ਪਾਪੇ ਨੂੰ ਬਾਹਲਾ ਨਸ਼ਾ ਮੋਬਾਈਲ ਦਾ।
ਹੈਨਾ। ਪਾਪਾ ਉਹ ਚਾਹੀਦਾ ਵਿੱਚ ਖਬਰਾਂ ਉੱਥੇ ਬਗੈਰ ਸੁਣ ਮੈਸਲਾ ਕਿਵੇਂ ਮੂੰਗਫਲੀ ਖਾਣ ਲੱਗਿਆ ਦੋਨੇ ਨਹੀਂ ਆ ਹੈ ਮੰਮੀ, ਕਿਵੇਂ ਅਸੀਂ ਮੂੰਗਫਲੀ ਖਾਂਦੇ ਆ ਦੋਨੇ ਨਹੀਂ ਲੱਤਾਂ ਤੇ ਖੁਰਕ ਹੋਈ ਜਾਂਦੀ ਹੈ।
ਆਹ, ਮਿੱਠੀ ਕਿੰਨੀ ਆ ਹਨਾ?
ਹੂੰ, ਬਹੁਤ ਸਵਾਦ ਆ।
ਫਿਰ ਮੈਨੂੰ ਤੁਸੀਂ ਕਹਿੰਦੇ ਮੈਂ ਖਾਣੀ।
ਤੇਰਾ ਮੈਨੂੰ ਬਲੱਡ ਵਧੂਗਾ ਫਿਰ,
ਨਹੀਂ ਸ਼ੂਗਰ।
ਹਾਂ।
ਦੋਨੇ ਚੀਜ਼ਾਂ ਹਾਈ ਹੋ ਜਾਣਗੀਆਂ ਹੱਡੀਆਂ। ਬਸ ਕਰ ਹੁਣ, ਇੰਨੀ ਖਾਈ ਜੰਨੀ ਆ ਤੂੰ ਮੂੰਗਫਲੀ ਇੰਨੀ
ਪਾਣੀ ਪੀਣਾ ਯਾਰ ਮੈਂ। ਚੱਕ ਲੈਂਦੀ ਤਾਂ ਠੀਕ ਹੈ।
ਹੈਂ।
Water, I need water.
ਮੈਂ ਤਾਂ ਆਹ ਪਾ ਕੇ ਆਉਣੀ ਉੱਤੇ ਕੱਪੜੇ ਕੱਪੜੇ ਪਾਉਣ ਨੂੰ ਜਗ੍ਹਾ ਵੀ ਨਹੀਂ ਹੈਗੀ, ਕਿੱਥੇ ਪਾਈਏ। ਚਲੋ ਜੀ ਆਪਾਂ ਚੱਲਦੇ ਹਾਂ ਉੱਪਰ। ਉੱਪਰ ਪਾ ਕੇ ਆਉਣੇ ਆ ਕੱਪੜੇ, ਬਹੁਤ ਹੋ ਗਏ ਅੱਜ ਧੋਣ ਵਾਲੇ, ਧੋਤੇ ਬਹੁਤ ਨੇਗੇ, ਭਰੀਆਂ ਪਈਆਂ ਨੇ ਤਾਰਾਂ। ਧੁੱਪ ਨਿਕਲੇ ਹੀ ਆ, ਸਾਰੀਆਂ ਭੈਣਾਂ ਨੂੰ ਹੁੰਦਾ ਲਾਲਚ ਹੈ ਨਾ ਕੱਪੜੇ ਧੋਣ ਦਾ। ਕੋਠੇ ਤੇ ਆ ਗਏ ਆਪਾਂ, ਧੁੱਪ ਦੇਖ ਲਓ। ਹੁਣ ਦੇਖੋ ਭਰੇ ਪਏ ਆ ਬੂਟ ਵਾਟ, ਸਾਰਾ ਕੁਝ ਧੋਤਾ ਪਿਆ, ਤਾਰਾਂ ਭਰੀਆਂ ਪਈਆਂ ਨੇ। ਸਾਰੇ ਲੋਕਾਂ ਨੇ ਕੱਪੜੇ ਬਾਹਰ ਰੱਖੇ ਅੱਜ ਤਾਂ। ਐ ਹੁੰਦਾ ਵੀ ਛੇਤੀ ਛੇਤੀ ਕੱਪੜੇ ਸੁੱਕ ਜਾਣ। ਉਹ ਦੇਖੋ ਆਪਣਾ ਘਰ ਨਵਾਂ।
ਕੀ ਕਰੀਏ ਜੀ, ਕੱਪੜੇ ਨਹੀਂ ਖਤਮ ਹੋਣ ਚ ਆਉਂਦੇ। ਧੁੱਪ ਜੀ ਨਿਕਲ ਜਾਂਦੀ ਆ, ਉਹਦੀ ਚੱਕ ਲਈ ਆ ਕੱਪੜੇ ਲੀੜੇ। ਚਲੋ ਜੀ, ਬਸ ਦੇ ਘਰਾਂ 'ਚ ਹੁੰਦਾ ਹੀ ਆ ਹਨਾ ਕੰਮ ਧੰਦਾ। ਸ਼ਾਲ ਕਿੱਥੇ ਪਾਈਏ ਸੁੱਕਣਾ, ਜਗ੍ਹਾ ਵੀ ਨਹੀਂ ਹੈਗੀ ਹੁਣ ਕੀ ਕਰੀਏ, ਲੱਭ ਲੱਭ ਕੇ ਪਾਉਣਾ ਪੈਂਦਾ ਥਾਂ, ਜਗ੍ਹਾ ਵੀ ਖਤਮ ਹੋ ਗਈ। ਤੇ ਮੰਮੀ ਸਿਰ ਬਾਹੀ ਜਾਂਦੀ ਹੈ,
ਪੈਰ ਬੱਚੀ ਦਾ
ਭੈਣ ਜੀ ਗੁਰਮੇਲੋ ਪਈ ਹੈ, ਮਸ਼ੀਨ ਆਪਣੀ ਚੱਲੀ ਜਾਂਦੀ ਹੈ।
ਕੱਲ ਨੂੰ ਸੱਜਲ ਜਾ ਕੇ।
ਤਮੇ ਆਏ
ਸਾਡੇ ਕਿਉਂ ਜੱਜੀ ਵਾਲੇ।
ਆਹ ਦੇਖ ਲਓ ਕਬੂਤਰ ਸਿੰਘ ਧੁੱਪ ਲੈ ਰਹੇ ਨੇ ਵੀ। Focus focus focus. ਆ ਸੀਗੇ ਅੱਧੇ। ਚਲੋ ਜੀ ਚੱਲਦੇ ਹਾਂ ਥੱਲੇ। ਤਾਰਾਂ ਆਪਣੀਆਂ ਫੁੱਲ ਭਰੀਆਂ ਪਈਆਂ ਨੇ ਕੱਪੜਿਆਂ ਵਾਲੀਆਂ, ਅੱਧੇ ਇੱਧਰ ਪਾਏ ਪਏ ਨੇ ਬਨੇਰਿਆਂ ਤੇ। ਐ ਹੋ ਵੀ ਛੇਤੀ ਛੇਤੀ ਸੁੱਕ ਜਾਣ, ਫੇਰ ਨਾ ਕਿਤੇ ਗਿੱਲੇ ਰਹਿ ਜਾਣ। ਤਿੰਨ ਚਾਰ ਦਿਨਾਂ ਦੇ ਕੱਪੜੇ ਨੇ, ਕੱਪੜੇ ਜਿਹੜੇ ਅੱਜ ਸੁੱਕੇ ਹੈਗੇ ਅੱਜ ਵਾਲੀ ਧੁੱਪ ਦੇ ਵਿੱਚ। ਜਿੰਨੀ ਕੁ ਚੱਲ ਲੱਗੂਗੀ ਵਧੀਆ ਹੀ ਆ।
ਪੰਦਰਾਂ ਦਿਨ।
ਗੁਰਮੇਲੋ ਭੈਣ,
ਹਾਂ,
ਗੁਰਮੇਲੋ ਭੈਣ, ਭੈਣ ਗੁਰਮੇਲੋ, ਗੁਰਮੇਲੋ ਤਾਂ ਜੀ ਪੈ ਗਈ ਗੁਲਾਬੀ ਸ਼ਾਲ ਲੈ ਕੇ।
ਭਾਈ ਮੈਂ ਤਾਂ ਜਦੋਂ ਤੁਹਾਡੀ ਤੋਂ
ਹਾਏ
ਆ ਬੂਟ ਲਈ ਬੀਬੀ ਦੇ ਚੱਕ ਕੇ।
ਕਿਹੜੇ?
ਆ ਗਰੇ ਦੇ ਕਹਿੰਦੀ ਮੈਂ ਚੱਪਲਾਂ ਨਾਲ ਚੜ ਜੂ।
ਹਾਂ ਫਿਰ ਬੂਟ ਸੌਖੇ ਆ। ਆ ਵੀ ਪਾਣੀ ਜਿਹਾ ਡੁੱਲਿਆ ਪਿਆ ਇੱਥੇ,
ਗਿੱਲੇ ਕਾਹਤੋਂ ਨੀ ਬੂਟ? ਇਹ ਗਿੱਲੇ ਪਏ ਨੇ ਸੱਚੀ ਗਿੱਲੇ ਪਏ।
ਉਹ ਠੰਡੇ ਲੱਗਦੇ ਆ ਅੰਦਰ ਪਏ ਕਰਕੇ।
ਉਹੀ ਲੱਗਦਾ ਅੰਦਰ ਪੈ ਗਈ।
ਚਲੋ ਬਾਪੀ ਤੁਸੀਂ ਵੀ
ਨਹੀਂ, ਚਲੋ ਚਲੋ ਭਾਈ, ਮੈਂ ਤਾਂ ਆ ਜੂਗਾ।
ਲੈ,
ਨਾ ਮੈਂ ਤਾਂ ਚੜ੍ਹੂੰਗਾ।
ਮੰਮੀ ਨਾਲੋਂ ਤਾਂ ਤੁਸੀਂ ਸੌਖੇ ਚੜੋਗੇ।
ਨਾ ਨਾ, ਮੰਮੀ ਨੂੰ ਉਹ ਦੋਨੇ ਹੱਥ ਪਈ ਜਾਂਦੇ ਇੱਥੇ
ਚੱਕ ਕੇ ਲੈ ਜਾਂਦਾ ਬੀਬੀ।
ਮੈਂ ਤਾਂ ਐਂ ਤਾਂ ਨਹੀਂ ਹੇਮਕੁੰਟ ਕਰਨੀ।
ਪੌੜੀ ਦੇ ਚੜ੍ਹਦੀ ਨਹੀਂ।
ਹੇਮਕੁੰਡ ਵਾਲੀ ਹੇਮਕੁੰਡ ਵਾਲੀ ਚੜਾਈ ਚੜੀ ਜਾਂਦੀ ਹੈ ਮੰਮੀ।
ਇੱਥੇ ਤਾਂ ਚੜ੍ਹ ਕੇ ਗਈ ਆ ਕਈ ਵਾਰੀ, ਮੈਂ ਕਹਿੰਦਾ
ਉਹ ਮੈਂ ਮਰ ਜਾ, ਉਹ ਮਾਰੋਗੇ ਮੈਨੂੰ।
ਆਹੋ ਕਰਵਾਵਾਂਗੇ, ਇੱਥੇ ਹੋਰ ਮਿੱਟੀ ਪਵਾਵਾਂਗੇ।
ਦੋ ਇਹਦੇ ਬਾਹਲਾ ਜ਼ੋਰ ਨਾਲ ਲਾਇਓ ਸਮਾਂ ਆਪੇ ਚੜ੍ਹ ਜੂ।
ਆਹ ਕਮਰੇ।
ਹੂੰ, ਡਰਾਇੰਗ ਰੂਮ ਸੋਫਿਆਂ ਵਾਲਾ।
ਇਹ ਇੱਥੇ ਵੀ ਨਹੀਂ ਗਈ ਕਦੇ।
ਕਿੱਥੋਂ ਗਈ ਨਹੀਂ ਹੈਗੀ ਬਾਬਾ, ਮੰਮੀ ਤਾਂ ਅੱਜ ਗਈ ਆ।
ਆ ਮੈਂ ਤਾਂ ਸਾਰੇ ਦੇਖੇ ਹੋਏ ਨੇ।
ਇੱਕ ਆ ਕਮਰਾ।
ਆ ਲੋ ਲੈਟਰੀਨ।
ਨਾ, ਉਹ ਤਾਂ ਬਣ ਜਾਂਦੀ ਹੈ।
ਕੀ?
ਇੱਕ ਆ ਕਮਰਾ ਲੋਈ ਆਪਣੀ
ਆ ਤਾਂ ਵਧੀਆ ਖੁੱਲਾ ਹੈ ਨਾ।
ਹਨਾ।
ਹੂੰ।
ਇਹ ਵੀ ਬੈੱਡਰੂਮ ਆ ਮੰਮੀ।
ਇੱਕ ਇੱਧਰ, ਇੱਧਰ ਰਸੋਈ,
ਹਾਂ, ਬੈਡਰੂਮ।
ਬੈੱਡਰੂਮ। ਹੂੰ।
ਇੱਧਰ ਰਸੋਈ ਆਇਆ।
ਤੇ ਕਮਰੇ ਕਿਹੜੇ ਨੇ ਫਿਰ?
ਇੱਕ ਤਾਂ
ਕਿਉਂ ਐ ਦਿਖਾਉਣੇ ਆ ਤੈਨੂੰ?
ਹੈਂ?
ਆ ਰਸੋਈ।
ਅੱਛਾ, ਕਮਰੇ ਮਗਰ ਨੇ ਸਾਰੇ ਹੈ।
ਕਮਰਾ ਆ ਦੇਖ, ਆ ਤੁਹਾਡਾ ਕਮਰਾ।
ਐਡੇ ਦੂਰ।
ਕਿਉਂ ਐਡੀ ਦੂਰ ਕਿੱਥੇ ਆ?
ਬਾ ਜਿਹੜਾ ਲੈ ਜਿਹੜਾ ਲੈਣਾ ਲੈ ਲਿਓ।
ਉਹ ਬਾਥਰੂਮ ਆ, ਦੇਖ ਬਾਹਰ।
ਇੰਨੀ ਦੂਰ ਹੈ।
ਇਹਦੇ ਬਾਥਰੂਮ ਹੈ ਵਿੱਚ।
ਇੰਨੀ ਦੂਰ ਨਹੀਂ ਹੈਗਾ।
ਹੋਰ ਕਿੱਥੇ?
ਮਰ ਜਾਣਗੇ ਨੇ ਇਹਦੇ ਤਾਂ।
ਹੂੰ, ਹੋਰ ਫਿਰ ਬਾਥਰੂਮ ਆ ਇਹਦੇ ਨਾਲ, ਬਾਥਰੂਮ ਬਾਹਰ ਜਾਇਆ ਕਰੋਗੇ।
ਹੋਰ ਆ ਕੀ ਆ?
ਇਹ ਕਿੱਥੇ ਕਮਰਾ ਹੈ?
ਇਹ ਲੈ ਲਿਓ, ਇਹ ਲੈਣਾ।
ਇਹ ਦੇ ਦੇ ਵਧੀਆ ਹਨਾ ਗੱਲ।
ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹ ਲੈ ਲਿਓ।
ਇੱਕ ਆ ਬਾਥਰੂਮ ਹੈ।
ਤੇ ਪਾਪਾ ਨੂੰ ਵੀ ਕਹਿਣਾ ਕਿ ਕਾ ਬਾਥਰੂਮ।
ਹਾਂ, ਇੱਕ ਆ ਕਮਰਾ।
ਉਹ ਪਿੱਛੇ ਵੀ ਜਗ੍ਹਾ ਮੰਮੀ।
ਤੇ ਕੰਧ ਕਿਸ ਦੀ ਹੋਣੀ ਆ?
ਨਾ, ਪਰਲੇ ਪਾਸੇ ਦੇ ਨਹੀਂ ਲੱਗਦਾ, ਇਹ ਤਾਂ ਨਹੀਂ ਜਗ੍ਹਾ ਲੱਗੀ, ਇਹ ਤਾਂ ਉਹੀ ਉਹ ਕਰਤਾ ਨੇ।
ਪਰਾਂ ਵਾਲੀ ਦੇੜਨੀ ਆ, ਪਰਾਂ ਵਾਲੀ।
ਇੱਧਰ ਤਾਂ ਬਾਬਾ ਤਾਂ ਨਾ।
ਹਾਂ, ਇਹ ਛੱਡਿਆ ਫਿਰ ਇੱਥੇ ਮਸ਼ੀਨ ਮਸ਼ੂਨ ਕੱਪੜਿਆਂ ਦੀ। ਪਿੱਛੇ ਵੀ ਹੈ ਇੱਧਰ। ਦੇਖਿਆ, ਉਹ ਕਿੱਲ ਜੇ ਨੇ ਨਾ ਕੰਧ ਸੀ ਜਿਹੜੇ।
ਯਹੀ ਰੱਖਣਗੇ ਇਹਨਾਂ ਨੂੰ।
ਇਹ ਤਾਂ ਕੱਟਣਗੇ, ਆਹ ਘੜ ਕੇ ਇਹਨੂੰ ਲਿਪਣਗੇ ਇੱਥੋਂ।
ਅੱਛਾ, ਆਹ ਕੰਧ ਦੇ ਲੱਗੇ ਇੱਧਰੋਂ ਹਨਾ।
ਹਮ, ਦੇਖੋ ਇਹ ਢੇੜਨਗੇ ਕਹੋ ਦੇਣਗੇ ਪਰਲੇ।
ਹੈਂ, ਦੇੜਨਗੇ।
ਸਾਫ਼ ਹੋ ਗਿਆ ਨਾ ਪਲਾਸਟਰ ਜਿਹਾ ਕਰਕੇ ਇੱਧਰੋਂ ਹਨਾ।
ਹਮ, ਹੋਰ
ਫਿਰ ਵਧੀਆ ਬਣ ਜਾਂਦਾ ਹੁੰਦਾ ਬਾਅਦ ਚ।
ਹੋਰ ਫਰਸ਼ ਫੁਰਸ਼ ਲੱਗ ਜਾਣ।
ਹੂੰ। ਆ ਮੋਟੀ ਮੋਟੀ ਬੱਜਰੀ ਜੀ ਕਾਹਤੋਂ?
ਇਹ ਗਿੱਲੀ ਹੈ ਮੰਮੀ, ਸੁੱਕੀ ਨਹੀਂ ਹੈਗੀ।
ਕੂਲਾ ਕੂਲਾ ਨਹੀਂ ਹੈਗਾ।
ਇਹ ਜਾਣ ਕੇ ਹੁਣ ਕਰਦੇ ਤੇ ਰੰਗ ਨਹੀਂ ਲੈਂਦਾ।
ਹਾਂ, ਰੰਗ ਨਹੀਂ ਲੈਂਦਾ, ਕੂਲੀ ਜੀ ਤੇ ਰੰਗ ਲੈ ਜਾਂਦਾ।
ਜਿਹੜਾ ਬਾਹਲਾ ਕੂਲਾ ਹੁੰਦਾ ਉਹ ਤੇ ਰੰਗ ਨਹੀਂ ਖੜਦਾ।
ਆਏ ਆ ਕੀ ਆ ਡੰਡੇ ਡੰਡੇ ਜੇ ਕਾਹਦੇ ਨੇ?
ਇਹ ਟੂਟੀਆਂ ਦੇ ਪੁਆਇੰਟ।
ਟੂਟੀਆਂ।
ਆਹਾ,
ਹੂੰ।
ਹਮ,
ਆ ਵੀ ਲਾਈ ਪਈ ਨੇ।
ਇਹ ਨਹੀਂ, ਇਹ ਤਾਂ
ਇਹ ਨਹੀਂ, ਇਹ ਤਾਂ ਊਂ ਛਿੱਟੇ ਵੱਜੇ ਹੋਏ ਨੇ। ਬਹੁਤ ਥਾਂ ਖੁੱਲ ਗਿਆ ਨਾ।
ਹਾਂ, ਪਲਾਸਟਰ ਕਰਕੇ ਉਦੋਂ ਵੀ ਜ਼ਿਆਦਾ ਖੁੱਲਾ ਲੱਗਦਾ ਹਨਾ।
ਹਮ, ਭਾਵੇਂ ਇਹਦੇ ਨਾਲੋਂ ਵੀ ਕੰਧ ਦੇਣ ਦੀ ਹੈ ਨਾ, ਹੋਰ ਖੁੱਲ ਜੇ ਇਧਰੋਂ ਇਹਦੇ ਨਾਲੋਂ।
ਕਿਹੜੀ ਨੂੰ?
ਹਾਂਜੀ।
ਚੱਲ ਮੰਮੀ, ਲੈ ਚੱਲ ਦੀ।
ਖੜ ਜਾ, ਉੱਤਰ ਜਾਂਦੇ ਸਫਾਈ ਨਹੀਂ ਹੈ।
ਰਸਤਾ ਥੋੜੀ ਹੈ।
ਹਾਂ,
ਲੰਬੀ ਥੋੜੀ
ਕੀ ਹੈ?
ਆਲੂ ਥੋੜੀ।
ਹਾਂ, ਥੋੜੀ ਪਰ ਥਾਂ ਦੇ ਹਿਸਾਬ ਨਾਲ ਆ, ਆ ਜਾ।
ਹਮ ਥੋੜੀ ਥੋੜੀ ਹਨਾ।
ਹਮ,
ਇਹ ਚੜਾਂਗੇ।
ਚੜ ਜਾਏਗੀ, ਚੱਲ ਚੱਲ ਚੱਲ। ਕੁੜੇ ਨਹੀਂ ਆ, ਇੱਕ ਆ ਕਮਰਾ ਇੱਧਰ ਆ ਜਾਓ, ਇੱਧਰ ਤੈਨੂੰ ਦਿਖਾਵਾਂ।
ਇਹ ਬੈੱਡਰੂਮ ਆ ਇੱਕ।
ਇਹ ਉਹ ਕਿਆ ਪਾਪਾ ਦੇ
ਉਹਨੇ ਆਉਣਾ ਦਾ ਕਿ ਇੰਨਾ ਬੈਠੀ ਦੇਖ ਲਾ।
ਬਲਾਈ ਬਾਈ ਵੀ
ਮੰਮੀ ਤਾਂ ਚੜਾ ਲਈ ਵਾਪੀ, ਦੇਖ ਲਓ।
ਉਹ ਕੌਣ ਖੜੀ ਆ? ਨਾ, ਉਹ ਕੌਣ ਖੜੀ ਹੈ?
ਉਹ ਪੱਪੀ ਦਾ ਘਰ ਹੈ।
ਹੈ?
ਪੱਪੀ ਦਾ ਉਹ ਸਾਹਮਣੇ।
ਹੈ?
ਕਿਹੜੇ ਪੱਪੀ ਦਾ?
ਉਹ ਉਹ ਸ਼ੰਮੀ ਕਾ ਆ ਤਾਂ ਇਹਨਾਂ ਨੇ ਲੈ ਲਿਆ ਬੱਗੀ ਤੇ ਵਾਲਾ ਘਰ ਸ਼ੰਮੀ ਕੇ ਟਾਈਮ।
ਪੱਪੀ।
ਉਹ ਵਿਚਾਲੇ ਬਾਗਲ ਜਾ ਉਹਨਾਂ ਦਾ ਮੰਨੇ ਕਾ। ਮੇਰੇ ਘਰ ਗੱਲ ਨਹੀਂ ਕਰ ਦਿੰਦੀ ਨਾ।
ਮਈਆਂ ਦੁਨੀਆ ਦੇ।
ਇੱਕ ਆ ਵਾ ਬਾਹਰ।
ਵਧੀਆ ਖੁੱਲਾ ਹੈ।
ਇੱਕ ਆ ਕਮਰਾ ਵਾ ਇਹਦੇ।
ਬਹੁਤ ਖੜੇ।
ਉਧਰ ਖਿੜਕੀ 'ਚ ਖੜਾ, ਇੱਧਰ ਦੀ ਬਣਾ।
ਮਾੜੇ ਤਾਂ ਖੁੱਲੇ ਨੇ।
ਹਾਂ, ਹੁਣ ਦੇਖ ਲੈ ਪਾਪਾ ਹੁਣ ਇੱਥੇ ਪਾਪਾ ਕੰਜਰਾ ਸੀਗਾ।
ਬੱਤੀ ਬੱਤੀ
ਇਹ
ਆਪਣਾ ਇੰਨਾ ਕੀ ਰਹਿ ਗਿਆ ਇਹ ਹੋਰ ਹੈ।
ਤੁਸੀਂ ਆਏ ਨਹੀਂ ਵਾਪੇ, ਦੇਖ ਲਓ।
ਨਹੀਂ ਕਾ ਤੂੰ ਇੰਨਾ ਕੁ ਰਹਿ ਗਿਆ ਆਪਣਾ?
ਕਿਹੜਾ?
ਉਹ
ਇੰਨਾ ਕੀ ਸੀ ਉਹ?
ਓਨਾ ਹੀ ਆ, ਹੈ ਹੀ ਓਨਾ ਹੀ ਆ, ਉਹ ਹੀ ਲੱਗਦਾ ਵਾ।
ਹਾਂ।
ਫੈਕਟਰੀ ਹੋ ਗਈ।
ਸ਼ਿੰਕਾ ਧੋਣ ਵਾਲਾ ਥੱਲੇ ਦਰਾ ਉਤੇ ਸ਼ੀਸ਼ਾ ਲੱਗੀ।
ਇੱਥੇ ਆ।
ਆ ਦੇਖੋ।
ਹੈਲੋ ਗਾਇਸ, ਹੈਲੋ ਗਾਇਸ, ਕਿੱਧਰ ਚੱਲੇ ਗਾਇਸ ਤੁਸੀਂ?
ਹਾਂ, ਬਸ ਮੈਂ ਕਿਹਾ ਭੀੜੀ ਕਰਵਾ ਲਈ ਇੰਨੀ ਨਾ ਬੱਚੇ ਪੜਾ ਰਹੇ।
ਹੈ? ਪਤੰਗ ਚੜਾ ਲੈ, ਚੜਾ ਲੈ ਬਸ ਬਸ।
ਪਹਿਲਾਂ ਬਾਈ
ਚੱਲ ਵਧੀਆ ਹੋ ਗਿਆ।
ਉਹ ਚਾਹ ਬਣਾ ਲਈ।
ਹੋਰ ਆ ਸਿਲੰਡਰ ਆ। ਕਿਵੇਂ ਕਿ ਪੀ ਕੇ ਜਾਂਦੇ ਆ। ਆਇਆ ਹੁਣ ਇੱਧਰ ਦਿਖਾਈਏ।
ਮੰਮੀ, ਆਹ ਵਿਹੜਾ ਦੇਖ ਹੁਣ ਕਿੰਨਾ ਪਿਛਲਾ ਵਿਹੜਾ।
ਹਾਂ, ਆ ਆ ਵੀ ਹੈ
ਹਾਂ ਹਾਂ, ਹੁਣ ਤਾਂ ਫਿਰ ਲੱਭਦਾ ਹੋਣਾ।
ਕੀ?
ਇੱਥੇ ਚੁੱਲ੍ਹਾ ਚੌਕਾ ਬਣਾ ਕੇ।
ਥੋੜੀ ਇਹਨਾਂ ਨੇ ਆਪਕਾ ਕਾਤੋਂ ਲਾ ਤੁਸੀਂ ਨਹੀਂ ਆਪਣਾ ਇੱਥੇ ਪਾਉਣਾ ਨਹੀਂ ਹੂੰ ਇੱਥੇ ਪਾਉਣਾ ਨਹੀਂ ਚੱਪ ਕਰ।
ਇੱਧਰ ਇੱਧਰ ਇੱਧਰ, ਥੱਲੇ ਦੇਖ, ਥੱਲੇ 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 ਥੱਲੇ।
ਲੈ ਤੂੰ ਇੰਨਾ ਇੰਨਾ ਆਉਂਦੀ ਸੀ, ਮੈਂ ਹੀ ਆਉਂਦੀ ਸੀ, ਹੁਣ ਤਾਂ ਤੂੰ ਬਸ।
ਬਸ ਅੜਕਣਾ ਆਈ ਇੱਟਾਂ 'ਚ।
ਰੱਖ ਦੀ
ਉਹ ਕਹਿੰਦਾ ਮੈਂ ਪ੍ਰਦੀਪ ਨਾਲ ਜਾਊਂਗਾ, ਦੇਖਦਾ ਮੈਂ ਤਾਂ ਜਾ ਕੇ।
ਮੈਂ ਕਿਤੇ ਪਰਲੇ ਪਾਸੇ ਨਾ ਉਤਰ ਗਏ ਹੋ।
ਹੁਣ ਪ੍ਰਦੀਪ ਨੂੰ ਆ ਜਾਂਦਾ ਉਹ।
ਹਾਂ, ਸਾਡੇ ਤੇ ਯਕੀਨ ਨਹੀਂ ਸੀ ਬਾਬਾ ਸਾਨੂੰ, ਸਾਡੇ ਤੇ ਯਕੀਨ ਨਹੀਂ ਸੀ ਵੀ
ਹੈ?
ਹੁਣ ਪ੍ਰਦੀਪ ਨੂੰ ਆ ਜਾਂਦਾ ਹੁਣ।
ਡੇਗਦਾ ਨਹੀਂ ਮੁੰਡੇ ਨਾਲ ਡਿੱਗੂਗਾ ਮਾਰਦੇ ਨਾ।
ਨਾ ਨਾ, ਮੈਂ ਕਿਹਾ ਉਧਰ ਨਾ ਉਤਰ ਗਏ ਹੋ, ਉਧਰ ਉਧਰ ਮੂੰਹ ਕਰ, ਉਧਰ ਜਿਹੜੀ ਜਿਹੜੀ ਇੱਧਰ ਹੈ, ਆਇਲੇ ਚ
ਚਾਚੀ ਨਾਲ ਚਾਚੀ ਨਾਲ ਗੱਲਾਂ ਕਰੀ ਜਾਂਦੀ ਸੀ। ਉੱਥੇ ਨਹੀਂ ਗਏ।
ਹੁਣ ਤੁਸੀਂ ਨਾ ਜਾ ਬੱਲੇ ਨਾ
ਹੈ।
ਨਹੀਂ ਡਿੱਗਦਾ ਪਾਪਾ।
ਮੰਮੀ, ਤੂੰ ਚੜ ਸਕਦੀ, ਪਾਪਾ ਵੀ ਚੜ ਸਕਦਾ।
ਤੁਸੀਂ ਫੜ ਫੜ ਕੇ ਲੱਗੀ ਹੋ। ਆ ਵੀ ਪਤਾ ਨਹੀਂ ਕਿਵੇਂ ਹੋ ਹੋ ਗਿਆ ਖਾਣੇ, ਪਤਾ ਨਹੀਂ ਕਿਵੇਂ।
ਨਹੀਂ।
ਇਹ ਵੀ ਸਲਿੱਪ ਵਧੀਆ ਬਣਨੀ ਫੇਰ ਚੜਾਂਗੇ।
ਇਹ ਉਹ ਕਰਨ ਵਾਲਾ, ਉਰੇ ਮਿੱਟੀ ਹੋਰ ਪਾਉਣ ਵਾਲੀ ਆ।
ਜਾਓ ਕਮਰੇ ਨੂੰ ਜ਼ਰੂਰ।
ਦੇਖੀ ਆ ਵਿੱਚ ਥੱਲੇ ਦੱਬ ਰੱਖਿਆ ਲੱਗੀ ਕੰਧ ਆਉਣਾ।
ਕੀ?